ਆਪਾਂ ਗੱਲ ਕਰਨ ਉਹਨਿਆਂ ਰੁੱਖ ਦੀ ਰੁੱਖ ਹੋਣਾ ਬੜਾ ਜ਼ਰੂਰੀ ਆ ਵੇਖੋ ਮੈਂ ਆਪਣਾ ਇਸ ਵੇਲੇ ਅਸੀਂ ਅੱਜ ਇੱਧਰ ਫਿਰਦੇ ਆ ਪਿੰਡ ਪਾਕਾਂ ਵਾਲੇ ਦੀ ਆ ਮੈਂ ਤੁਹਾਨੂੰ ਵਿਖਾਉਣਾ ਆ ਹੈਗੀ ਇਹ ਨਹਿਰ ਕਿ ਕੱਚੀ ਨਹਿਰ ਹੁੰਦੀ ਸੀ ਪਹਿਲਾਂ ਆਓ ਕੱਚੀ ਨਹਿਰ ਹੁੰਦੀ ਸੀ ਤੇ ਕੱਚੀ ਨਹਿਰ ਦੇ ਕੱਚੀ ਨਹਿਰ ਦੇ ਉੱਤੇ ਲੋ ਲੋ ਰੁੱਖ ਹੁੰਦੇ ਸੀ ਬੜੇ ਜਿਆਦੇ ਸ਼ਾਂ ਹੁੰਦੀ ਸੀ ਦੇਖੋ ਕਿੰਨੀ ਸ਼ਾਂ ਤੋੜਾ ਆਵੇ ਤੇ ਬਾਕੀ ਇਹ ਕੀ ਜਿਹੜੀ ਗੱਲ ਕਹਿਣ ਵਾਲੀ ਭਗਵੰਤ ਮਾਨ ਨੇ ਇੱਥੇ ਪਾਣੀ ਪਾਣੀ ਪਹਜਾਤਾ ਨਹਿਰਾਂ ਦੇ ਕੰਡੇ ਤੇ ਨਹਿਰਾਂ ਦੇ ਕੰਡੇ ਦੇ ਹਰ ਇੱਕ ਟਾਇਲ ਤੇ ਪਾਣੀ ਪਹਜਾਤਾ ਦੇਖੋ ਕੱਡੀ ਕਿੰਨੀ ਬੇਸਤ ਬਣਿਆ ਰੁੱਖ ਤਾਂ ਰੁੱਖ ਹੀ ਏ ਸ਼ਾਂ ਤਾਂ ਸ਼ਾਂ ਹੀ ਆ ਵੇਖੋ ਇਧਰ ਫਿਰ ਵੀ ਇਸ ਏਰੀਆ ਚ ਪਹਿਲਾਂ ਨਰਮ ਹੁੰਦੇ ਸੀ ਹੁਣ ਝੋਨੇ ਨੇ ਪਰ ਇਧਰ ਲੋਕਾਂ ਨੇ ਰੁੱਖ ਨਹੀਂ ਪੱਟਿਆ ਵੇਖੋ ਮੇਰੇ ਬੈਕ ਸਾਈਡ ਤੇ ਕਿੰਨਾ ਆ ਕਈਆਂ ਕਈਆਂ ਥਾਵਾਂ ਤੇ ਤਾਂ ਰੁੱਖ ਲੋਕਾਂ ਨੇ ਇਹਨੇ ਜਿਆਦਾ ਪੜਦੇ ਤੇ ਨਾ ਦੇਖੋ ਮਾਰੋ ਨਿਗਾਹ ਰੋਖੀ ਰੋਖੇ ਦੇਖਦਾ ਨਾ ਆ ਵੇਖੋ ਖੋੜਮੇ ਤੁਹਾਨੂੰ ਦਿਖਾਉਣਾ ਇੱਥੇ ਨਰਮੇ ਹੁੰਦੇ ਸੀ ਐਸ ਜਗ੍ਹਾ ਜਿੱਥੇ ਨਰਮੇ ਹੁੰਦੇ ਸੀ ਆ ਇੱਥੇ ਝੋਨਾ ਆਉਣ ਲੱਪਿਆ ਆ ਆ ਵੇਖੋ ਆ ਕੱਦੂ ਹੁੰਦਾ ਪਿਆ ਤੇ ਆ ਪਨੇਰੀ ਵੇਖੋ ਤੇ ਆ ਪਨੇਰੀ ਮੇਰੇ ਬੈਕ ਸਾਈਡ ਤੇ ਪਨੇਰੀ ਬੀਜੀ ਪਈ ਠੀਕ ਹੈ ਇਹ ਇੱਥੇ ਆ ਕੇ ਦੇਖਦਾ ਪੁਰਾਣਾ ਰਵਾਜ ਇਹ ਅਜੇ ਵੀ ਇਧਰੇਗਾ ਪਰ ਇਹ ਇੱਥੇ ਲੋਕਾਂ ਨੇ ਇਹ ਚੀਜ਼ ਨਹੀਂ ਪੱਟੀ ਆ ਪਨੇਰੀ ਵੇਖ ਲੋ ਆਪਣੀ ਦੀ ਆਪਣੀ ਦੀ ਆ ਮੋਟਰਾਂ ਨਹੀਂ ਦੇ ਇੱਥੇ ਨਹਿਰ ਦਾ ਪਾਣੀ ਲੱਗਦਾ ਹੁੰਦਾ ਜਿੰਨੀਆਂ ਵੀ ਟਾਹਣੀਆਂ ਨੇ ਸਾਰੀਆਂ ਟਾਹਣੀਆਂ ਤੇ ਆਪਾਂ ਨੂੰ ਸਾਰੀਆਂ ਟਾਹਣੀਆਂ ਤੇ ਰੋਖ ਦਿਸਣਗੇ ਅੱਛਾ ਇਹਨਾਂ ਲੋਕਾਂ ਨੇ ਰੋਖਣੀ ਪਟਿਆ ਕੋਈ ਵੀ ਸ਼ੇਅਰ ਕਰਿਆ ਕਰੋ ਇਦਾਂ ਦੀ ਚੀਜ਼ ਇਹ ਏਰੀਆ ਪੈ ਜਾਂਦਾ ਮੁਕਸਰ ਦਾ ਤੇ ਪਿੰਡ ਪੈ ਜਾਂਦਾ ਪਾਕਾਂ ਵੇਖੋ ਬਿਸਤ ਬਣਿਆ ਪਿਆ ਹੁਣ ਆ ਪਾਣੀ ਛੱਡਿਆ ਇੱਥੇ ਲਾਬੇ ਆਉਣਗੇ ਥੱਲੇ ਜਿਵੇਂ ਮਰਜ਼ੀ ਬਹਿ ਜਾਣਗੇ ਛਾਂ ਕਰਕੇ ਚੋਨੇ ਬੜੇ ਵਧੀਆ ਝੋਨੇ ਖਲੋਤੇ ਨੇ ਇਹ ਸੇਮ ਆਉਣ ਕਰਕੇ ਐ ਪੈਜਾਂ ਤੇ ਬੜੀ ਸੇਮ ਆ ਗਈ ਸੀ ਇਹ ਵੱਡੇ ਬਾਦਲ ਸਾਹਿਬ ਨੇ ਇਥੋਂ ਸੇਮ ਭਜਾਈ ਲੋਕਾਂ ਦੇ ਬਾਦਲ ਨੇ ਕੰਮ ਨਹੀਂ ਕੀਤੇ ਬਾਦਲ ਸਾਹਿਬ ਨੇ ਕੰਮ ਕੀਤੇ ਨੇ ਬਾਦਲ ਸਾਹਿਬ ਦੀ ਇਥੋਂ ਸੇਮ ਕੱਢੀ ਤੇ ਸੇਮ ਨਿਕਲੀ ਆ ਦੇਖੋ ਕਿੱਡਾ ਵੱਡੀ ਥਾਲੀ ਉਹ ਸਾਹਮਣੀ ਉਹ ਦੇਖੋ ਕਿੱਡੀ ਵੱਡੀ ਥਾਲੀ ਦੇਦੀ ਇਹ ਜੀ ਥਾਲੀ 'ਚ ਹੁਣ ਬੰਦਾ ਬੈਠਾ ਹੋਵੇ ਮੰਜੀ ਢਾਹ ਗਈ ਤੇ ਨਾਲ ਹੋਵੇ ਲੱਸੀ ਤੇ ਨਾਲ ਹੋਵੇ ਚਾਰ ਤੇ ਗੰਢਾ ਤੇ ਰੋਟੀ ਰਾਟੀ ਖਾ ਕੇ ਤੇ ਕਈ ਕੋਲ ਹੋਵੇ ਤੇ ਫਿਰ ਮੰਦਾ ਆਰਾਮ ਨਾਲ ਬੈਠਾ ਹੋਵੇ ਤੇ ਫਿਰ ਪਤਾ ਲੱਗੇ ਨਾ ਵੀ ਕਿਆ ਜੱਟ ਜਿਹੜੇ ਜਨਾਜ਼ਰ ਜ਼ਿਮੀਂਦਾਰ ਦੀ ਮੋਟਰ ਤੇ ਰੁੱਖ ਨਹੀਂ ਨਾ ਹੈਗਾ ਜ਼ਿਮੀਂਦਾਰ ਦੀ ਮੋਟਰ ਤੇ ਰੁੱਖ ਨਹੀਂਗਾ ਉਹ ਜ਼ਿਮੀਂਦਾਰ ਨਹੀਂ ਗਿਣਿਆ ਗਿਆ ਉਹ ਜ਼ਿਮੀਂਦਾਰ ਨਹੀਂ ਗਿਨੇਗਾ ਆਪਾਂ ਤੇ ਗੱਲ ਜਾਣੇ ਜ਼ਿਮੀਂਦਾਰ ਉਹ ਗਿਣੇਗਾ ਜਿਹਦੀ ਮੋਟਰ ਤੇ ਰੁੱਖ ਹੈ ਜਿਹਦੀ ਮੋਟਰ ਤੇ ਕੋਠੀ ਹੈ ਮੰਜੀ ਪਈ ਬਿਸਤ ਬਣਿਆ ਵੀ ਇਕ ਵਲੇ ਜਿਵੇਂ ਕਿ ਉਹ ਮੇਨ ਘਰ ਜਿਹੜਾ ਹੁੰਦਾ ਨਾ ਮੇਨ ਘਰ ਆਪਾਂ ਕਹਿੰਦੇ ਨੇ ਕੋਠੀ ਨਹੀਂ ਮੇਨ ਪਹਿਲੇ ਨੰਬਰ ਤੇ ਮੇਨ ਘਰ ਹੈਗਾ ਜੜ ਦੀ ਮੋਟਰ ਤੇ ਜ਼ਮੀਨ 메ਨ ਘਾਰੇਗਾ ਉਹ ਠੀਕ ਹੈ ਤਾਂ ਉਸ ਤੋਂ ਪਿੱਛੇ ਸਭ ਤੋਂ ਵੱਡਾ ਘਰ ਕਿਹੜਾ ਹੈਗਾ ਮੜੀਆਂ ਮੜੀਆਂ ਜਿਹੜੀ ਜ਼ਮੀਨ ਤੇ ਮੋਟਰ ਇਹਨੇ ਰੋਟੀ ਦੇਣੀ ਹੈ ਇਹਨੇ ਪਰਿਵਾਰ ਚਲਾਉਣਾ ਕਮਾਈ ਹੋਣੀ ਜ਼ਿਮੀਂਦਾਰ ਦੀ ਇੱਥੋਂ ਚਾਹ ਦੁਕਾਨਦਾਰ ਹੈ ਚਾਹ ਕੋਈ ਵੀ ਜਿਹੜਾ ਘਾਰੇ ਘਰੇ ਦਾ ਜਾ ਕੇ ਸੌਣਾ ਤੇ ਬਹਿਣਾ ਹੀ ਪਰਿਵਾਰ ਨੇ ਬਹਿਣਾ ਉੱਥੇ ਪਰ ਪਰਿਵਾਰ ਨੂੰ ਚਲਾਉਣਾ ਕਿੰਨੇ ਆ ਜ਼ਮੀਨ ਤੋਂ ਚੱਲਣਾ ਮੋਟਰ ਤੋਂ ਚੱਲਣਾ ਤੇ ਇੰਨਾ ਰੁੱਖਾਂ ਤੋਂ ਚੱਲਣਾ ਇਨਾ ਰੁੱਖਾਂ ਦੀ ਛਾਵੇਂ ਆਹ ਕੱਸੀ ਆ ਜਿਹੜੀ ਮੈਂ ਜਿੱਥੇ ਖੜੋਤਾ ਇਹ ਟੈਲਾਂ ਦੇ ਪਾਣੀ ਵਿੱਚ ਉਹ ਝਵਾੜ ਗਏ ਬਿਲਕੁਲ ਟੈਲਾਂ ਦੇ ਪਾਣੀ ਦੀ ਵਾਧੂ ਆਇਆ ਫਿਰਦਾ ਇਹ ਭਗਵਾਨਤਮਾਨ ਨੇ ਇਹ ਕੰਮ ਬਹੁਤ ਚੰਗਾ ਕੀਤਾ ਤਾਂ ਦੂਜੇ ਨੰਬਰ ਤੇ ਚਲੋ ਘਰ ਆ ਗਿਆ ਮੰਦਾ ਰਹਿ ਗਿਆ ਸੌ ਲਿਆ ਘਰ ਜਿਹੜਾ ਉਹਦਾ ਇੱਕ ਯਾਦਗਰੀ ਰਹਿ ਜਾਂਦੀ ਤੇ ਸਭ ਤੋਂ ਮੇਨ ਘਰ ਫਿਰ ਮੜੀਆਂ ਸਭ ਤੋਂ ਸਾਫ਼ ਸੁਥਰੀਆਂ ਹੋਣੀਆਂ ਚਾਹੀਦੀਆਂ ਨੇ ਜਿੱਥੇ ਆਪਣਾ ਅਸਲ ਘਰ ਬਣਨਾ ਜਾ ਕੇ ਠੀਕ ਹੈ ਜੀ ਦਾ ਸ਼ੇਅਰ ਕਰ ਦਿਆ ਜੀ ਤੁਸੀਂ ਦੇਖੋ ਕਿ ਆ ਬੁੱਲੇ ਬੱਦੇ ਬਣੇ ਵੈਗਰੂ ਜੀ ਦਾ ਖਾਲਸਾ ਵੈਗਰੂ ਜੀ ਦੀ ਫਤਿਹ